ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਇਹ ਮੈਂ ਤੁਹਾਨੂੰ ਅੱਜ ਦਿਖਾਉਣ ਲੱਗੀ ਹਾਂ ਕਿ ਲਾਈਨਿੰਗ ਵਾਲੀ ਸਲਵਾਰ ਕਿਸ ਤਰੀਕੇ ਨਾਲ ਆਪਾਂ ਅਟੈਚ ਕਰਨੇ ਆ ਆਪਣੇ ਤੇ ਗੁੰਮ ਸਿਲਾਈਆਂ ਆਸਣ ਤੇ ਕਿੱਦਾਂ ਲਗਾਉਣੀਆਂ ਨੇ। ਮੈਂ ਤੁਹਾਨੂੰ ਸਹੀ ਤਰੀਕੇ ਨਾਲ, ਐਨ ਧੀਰਜ ਦੇ ਨਾਲ ਸਹੀ ਤਰੀਕੇ ਨਾਲ ਸਮਝਾਉਂਗੀ, ਬਿਲਕੁਲ ਆਰਾਮ ਦੇ ਨਾਲ, ਬਿਲਕੁਲ ਕਾਹਲੀ ਨਹੀਂ ਕਰਾਂਗੇ ਆਪਾਂ, ਕਿ ਤੁਹਾਨੂੰ ਮੇਰੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਕਿ ਆਪਾਂ ਲਾਈਨਿੰਗ ਵਾਲੀ ਸਲਵਾਰ ਨੂੰ ਕਿੱਦਾਂ ਗੁੰਮ ਆਸਣ ਤੇ ਸਿਲਾਈ ਲਗਾ ਕੇ ਤੇ ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਚਾਰ ਚੁਫੇਰੇ ਅਟੈਚ ਕਰਨਾ, ਤੁਹਾਨੂੰ ਮੈਂ ਪ੍ਰੋਪਰ ਦੱਸਾਂਗੀ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਿਲਾਈਆਂ ਲਗਾ ਕੇ। ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਸਿਲਾਈਆਂ ਲਗਾ ਕੇ। ਆ ਦੇਖੋ, ਇਹ ਆਪਣੀ ਸਲਵਾਰ ਦਾ ਕੱਪੜਾ ਹੈ, ਇਹ ਆਪਣਾ ਕੱਪੜਾ, ਇਹ ਆਪਣੀ ਲਾਈਨਿੰਗ ਹੈ। ਇਹ ਆਪਣੀ ਲਾਈਨਿੰਗ, ਇੱਕ ਪਾਸੇ ਦੋਨੋਂ ਹੀ ਪਰਦੇ ਲਾਈਨਿੰਗ ਦੇ ਰੱਖ ਲੈਣੇ ਤੇ ਦੋਨੋਂ ਹੀ ਕੱਪੜੇ ਦੇ ਸਲਵਾਰ ਦੇ ਆਪਾਂ ਇੱਕ ਪਾਸੇ ਰੱਖ ਲੈਣੇ ਨੇ ਇਸ ਤਰੀਕੇ ਦੇ ਨਾਲ। ਇਹ ਇਸ ਤਰੀਕੇ ਨਾਲ ਦੋਨੋਂ ਇੱਕ ਸਾਈਡ ਤੇ ਦੋਨੋਂ ਇੱਕ ਸਾਈਡ ਰੱਖ ਕੇ ਤੇ ਆਪਾਂ ਆਸਣ ਦੀਆਂ ਸਿਲਾਈਆਂ ਪਹਿਲਾਂ ਲਾਵਾਂਗੇ। ਇਹ ਇਸ ਤਰੀਕੇ ਨਾਲ ਆਪਾਂ ਰੱਖ ਲੈਣਾ, ਚਾਹੇ ਆਪਾਂ ਲਾਈਨਿੰਗ ਵਾਲਾ ਪਾਸਾ ਉੱਪਰ ਰੱਖ ਲਈਏ, ਚਾਹੇ ਆਪਾਂ ਸਲਵਾਰ ਦਾ ਕੱਪੜੇ ਦਾ ਪਾਸਾ ਉੱਪਰ ਰੱਖ ਲਈਏ, ਠੀਕ ਹੈ ਜੀ। ਇਹ ਇਸ ਤਰੀਕੇ ਨਾਲ ਦੋਨੋਂ ਆਪਾਂ ਸਿਲਾਈਆਂ ਡਬਲ ਲਾ ਲੈਣੀਆਂ। ਹੋ ਗਿਆ ਨਾ, ਇੱਕ ਪਾਸੇ ਹੋ ਗਿਆ ਆਪਣਾ ਲਾਈਨਿੰਗ, ਦੇਖੋ ਇੱਕ ਪਾਸੇ ਹੋ ਗਿਆ ਆਪਣਾ ਕੱਪੜਾ। ਫਿਰ ਆਪਾਂ ਇਦਾਂ ਲਾਈਨਿੰਗ ਨੂੰ ਵੀ ਖੋਲ੍ਹ ਲੈਣਾ, ਇਹ ਇਸ ਤਰੀਕੇ ਨਾਲ, ਤੇ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਖੋਲ੍ਹ ਲੈਣਾ, ਇਹ ਇਸ ਤਰ੍ਹਾਂ। ਇਹ ਆ ਆਪਾਂ ਲਾਈਨਿੰਗ ਖੋਲ੍ਹ ਲਈ ਹੈ, ਇੱਕ ਪਾਸੇ ਹੋ ਗਿਆ ਲਾਈਨਿੰਗ ਦਾ, ਇੱਕ ਪਾਸੇ ਕੱਪੜਾ ਹੋ ਗਿਆ। ਤੇ ਇਸ ਤਰ੍ਹਾਂ ਆਪਾਂ ਉੱਪਰ ਲਾਈਨਿੰਗ ਰੱਖ ਕੇ ਇਸ ਤਰੀਕੇ ਦੇ ਨਾਲ ਇਹ ਇੱਦਾਂ ਆਪਾਂ ਇਹਨੂੰ ਸਿਲਾਈ ਲਗਾ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਸਿਲਾਈ ਸਿੱਧੀ ਲਾਈ ਜਾਣੀ ਆ। ਵੇਖੋ, ਹੁਣ ਆਪਾਂ ਆਸਣ ਦੀ ਸਿਲਾਈ ਤੇ ਆ ਗਏ। ਇਸ ਤਰ੍ਹਾਂ ਆਪਾਂ ਉੱਪਰ ਦੀ ਲੰਘਾ ਕੇ ਲੈ ਜਾਣਾ ਇਹਨੂੰ ਸਿਲਾਈ ਨੂੰ। ਆਪਾਂ ਇੱਕ ਸਾਈਡ ਦੀ ਸਿਲਾਈ ਲਗਾ ਲਈ ਹੈ, ਹੁਣ ਆਪਾਂ ਦੂਸਰੀ ਸਾਈਡ ਦੀ ਸਿਲਾਈ ਲਗਾਉਣ ਲੱਗੇ ਹਾਂ। ਸੇਮ ਉਸੇ ਤਰ੍ਹਾਂ ਹੀ ਆਸਣ ਨੂੰ ਪਹਿਲਾਂ ਜੋੜ ਲੈਣਾ।
ਸੇਮ ਉਸੇ ਤਰ੍ਹਾਂ ਆਪਾਂ ਆਸਣ ਨੂੰ ਜੋੜ ਲੈਣਾ। ਹੁਣ ਚਲੋ ਦਿਖਾਉਂਦੇ ਹਾਂ ਅੱਗੇ। ਆਪਾਂ ਸੇਮ ਆਸਣ ਦੀ ਸਿਲਾਈ ਲਗਾ ਲਈ ਏ ਤੇ ਹੁਣ ਉਸੇ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਇਹਨੂੰ ਖੋਲ੍ਹ ਲੈਣਾ। ਆਹ ਵੇਖੋ, ਇਸੇ ਤਰ੍ਹਾਂ ਇਹਨਾਂ ਨੂੰ ਅਟੈਚ ਇੱਧਰੋਂ ਸ਼ੁਰੂ ਕਰ ਦੇਣਾ। ਇਸੇ ਤਰ੍ਹਾਂ ਆਪਾਂ ਲੰਬਾ ਲੈਣੀ ਹੈ। ਇਸ ਤਰ੍ਹਾਂ ਆਪਾਂ ਦੋਨੋਂ ਹੀ ਕੁੰਦੀਆਂ, ਆਪਾਂ ਲਾਈਨਿੰਗ ਦੀਆਂ ਦੋਨੋਂ ਹੀ ਕੁੰਦੀਆਂ ਕੱਪੜੇ ਦੀਆਂ ਆਪਾਂ ਅਟੈਚ ਕਰ ਲਈਆਂ ਨੇ। ਇਸ ਤਰ੍ਹਾਂ ਦੋਨੋਂ ਇਸ ਤਰੀਕੇ ਦੇ ਨਾਲ ਆਪਾਂ ਅਟੈਚ ਕਰ ਲਵਾਂਗੇ। ਆਪਣਾ ਸ਼ਿਮਰ ਦਾ ਕੱਪੜਾ ਹੈ, ਇਹ ਥੋੜ੍ਹਾ ਜਿਹਾ ਤਿਲਕਦਾ ਹੈ ਮਸ਼ੀਨ ਤੋਂ ਉੱਪਰੋਂ। ਇਸ ਤਰ੍ਹਾਂ ਆਪਾਂ ਦੋਨੋਂ ਹੀ ਅਟੈਚ ਕਰ ਲਈਆਂ ਨੇ, ਲਾਈਨਿੰਗ ਤੇ ਇਹ ਕੱਪੜਾ, ਦੋਨੋਂ ਚੀਜ਼ਾਂ ਕੁੰਦੀਆਂ। ਤੇ ਹੁਣ ਆਪਾਂ ਗੁੰਮ ਸਿਲਾਈ, ਇਹ ਪੱਲਾ ਜੋੜਾਂਗੇ ਨਾ, ਪੱਲੇ ਦੇ ਨਾਲ ਤੁਹਾਨੂੰ ਮੈਂ ਗੁੰਮ ਲਾ ਕੇ ਦਿਖਾਉਂਦੀ ਹਾਂ ਕਿ ਗੁੰਮ ਕਿਸ ਤਰੀਕੇ ਨਾਲ ਲੱਗਦੀ ਹੈ, ਕਿਉਂਕਿ ਇੱਧਰੋਂ ਆਪਣੀਆਂ ਦੋਨੋਂ ਹੀ ਕੰਨੀਆਂ ਨੇ, ਆਪਣੀਆਂ ਆਹ ਵੀ ਕੰਨੀ ਹੈ ਲਾਈਨਿੰਗ ਦੀ ਵੀ ਤੇ ਕੱਪੜੇ ਦੀ ਵੀ। ਜਿਹੜੇ ਪਾਸੇ ਕਟਿੰਗ ਹੋਈ ਆਪਾਂ ਉਹੀ ਗੁੰਮ ਕਰਾਂਗੇ, ਇਹਨੂੰ ਨਹੀਂ ਗੁੰਮ ਕਰਾਂਗੇ। ਉਹ ਆਹ ਚੀਜ਼ ਦੂਸਰੀ ਕੁੰਦੀ ਹੈ ਨਾ, ਇਹ ਆਹ ਦੇਖੋ, ਕਿਉਂਕਿ ਸਲਵਾਰ ਜ਼ਿਆਦਾ ਭਾਰੀ ਨਹੀਂ ਬਣਾਈ, ਠੀਕ ਠੀਕ ਜਿਹੀ ਬਣਾਈ ਹੈ। ਤੇ ਇਹਦੇ ਵਿੱਚੋਂ ਹੀ ਆਪਾਂ ਪੱਲੇ ਕੱਢੇ ਸੀ ਤੇ ਦੋਨੋਂ ਸਾਈਡ ਹੀ ਆਵੇ, ਮਤਲਬ ਕਟਿੰਗ ਵਾਲਾ ਕੰਨੀ ਦੋਨੋਂ ਪਾਸੇ ਨਹੀਂ ਹੈਗੀ, ਆਪਾਂ ਇਹਨੂੰ ਗੁੰਮ ਕਰ ਦਾਂਗੇ। ਤੇ ਗੁੰਮ ਕਿਹੜੇ ਆ, ਦੋਨੋਂ ਹੀ ਕੱਪੜੇ ਆਪਾਂ ਇੱਦਾਂ ਰੱਖ ਲੈਣੇ ਨੇ। ਤੇ ਆ ਆਪਣੇ ਪੱਲੇ ਨੇ। ਠੀਕ ਹੈ, ਆਹ ਵਾਲਾ ਪੱਲਾ ਹੈ ਆਪਣਾ ਇੱਕ, ਇਹ ਬੜਾ ਹੈ ਆਪਣਾ। ਇਹ ਆਪਾਂ ਉੱਪਰਲੀ ਕੱਪੜੇ ਵਾਲੀ ਜਿਹੜੀ ਕੁੰਦੀ, ਉਹਦੇ ਨਾਲ ਹੀ ਇਹ ਪੱਲਾ ਅਟੈਚ ਕਰਨਾ। ਇਸ ਤਰ੍ਹਾਂ ਉਸ ਉੱਪਰ ਰੱਖਣਾ ਤੇ ਲਾਈਨਿੰਗ ਵਾਲੇ ਪਾਸੇ ਆਪਾਂ ਲਾਈਨਿੰਗ ਵਾਲਾ ਰੱਖਾਂਗੇ। ਦਿਖਾਉਂਦੀ ਹਾਂ ਤੁਹਾਨੂੰ ਮੈਂ। ਇਹ ਇਸ ਤਰੀਕੇ ਨਾਲ ਆਪਾਂ ਲਾਈਨਿੰਗ ਨੂੰ ਨੀਚੇ ਰੱਖ ਲਾਂਗੇ, ਠੀਕ ਹੈ ਨਾ। ਇਹ ਦੋਨੋਂ ਲਾਈਨਿੰਗਾਂ ਇਕੱਠੀਆਂ ਕਰ ਲੈਣੀਆਂ ਨੇ ਦੋਨੋਂ ਹੀ ਇਸ ਤਰ੍ਹਾਂ, ਤੇ ਦੋਨੋਂ ਹੀ ਕੱਪੜੇ ਇਸ ਤਰ੍ਹਾਂ ਰੱਖ ਲੈਣੇ ਨੇ ਤੇ ਇਹ ਆਪਣੀ ਗੁੰਮ ਸਿਲਾਈ ਲੱਗ ਜੇਗੀ ਇਸ ਤਰੀਕੇ ਦੇ ਨਾਲ। ਵੀਡੀਓ ਨੂੰ ਧਿਆਨ ਨਾਲ ਦੇਖਿਓ। ਇਹ ਇਸ ਤਰੀਕੇ ਨਾਲ, ਠੀਕ ਹੈ, ਇਸ ਤਰੀਕੇ ਨਾਲ ਦੋਨੋਂ ਹੀ ਪੱਲਾ ਤੇ ਕੁੰਦੇ ਦਾ ਕੱਪੜਾ ਲਾਈਨਿੰਗ ਵਾਲਾ ਤੇ ਕੱਪੜਾ ਪੱਲੇ ਦਾ ਤੇ ਆਪਣਾ ਆਹ ਵਾਲਾ ਮਤਲਬ ਕੁੰਦੇ ਦਾ ਕੱਪੜਾ, ਇਹ ਇੱਕ ਸਾਈਡ ਹੋਵੇਗਾ। ਇਹ ਇਸ ਤਰੀਕੇ ਨਾਲ।
ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਜੋੜੀ ਜਾਵਾਂਗੇ। ਦੋਨੋਂ ਹੀ ਸੇਮ, ਵੱਧ ਘੱਟ ਨਹੀਂ ਕਰਨਾ ਕੱਪੜਾ, ਤੇ ਲਾਈਨਿੰਗ ਦਾ ਕੱਪੜਾ ਵੱਧ ਘੱਟ ਜਾਊਗਾ। ਦੋਨੋਂ ਹੀ ਸੇਮ ਹੀ ਰੱਖਣੇ ਨੇ। ਆਹ ਵਾਲੀ ਸਾਈਡ ਤੋਂ ਬਾਹਰ ਨੂੰ ਕੋਈ ਵੱਧ ਨਹੀਂ ਕੱਢਣਾ, ਕੋਈ ਘੱਟ ਨਹੀਂ ਕੱਢਣਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਦੋਨੋਂ ਸੈੱਟ ਕਰਕੇ ਤੇ ਆਪਾਂ ਸਲਾਈਆਂ ਲਗਾਈ ਜਾਵਾਂਗੇ। ਹਾਂਜੀ, ਸਲਾਈਆਂ ਦੋਨੋਂ ਪਾਸੇ ਲਗਾ ਲਈਆਂ ਨੇ। ਹੁਣ ਤੁਹਾਨੂੰ ਮੈਂ ਦਿਖਾਉਣੀ ਆ ਕਿ ਕਿਸ ਤਰ੍ਹਾਂ ਇਹ ਗੁੰਮ ਸਿਲਾਈ ਹੋਈ ਹੈ। ਦੇਖਿਓ, ਆਹ ਲਾਈਨਿੰਗ ਦਾ ਪੱਲੇ ਦੀ ਲਾਈਨਿੰਗ ਹੈ ਤੇ ਨਿਚਲੇ ਆਪਣਾ ਪੱਲਾ ਨਿਚਲਾ ਕੱਪੜੇ ਵਾਲਾ ਆਹ ਵਾਲਾ ਪਿਆ, ਇਹ ਵਾਲਾ ਲਾ ਕੇ ਇਹਦੇ ਉੱਪਰ ਆਵੇ ਚੱਕ ਕੇ ਆਪਾਂ ਪੱਲੇ ਦੇ ਉੱਪਰ ਪੱਲਾ ਰੱਖ ਦਿੱਤਾ ਤੇ ਇਹ ਵਾਲੀ ਆਪਣੀ ਸਿਲਾਈ ਗੁੰਮ ਹੋ ਗਈ ਹੈ। ਇਸ ਤਰੀਕੇ ਦੇ ਨਾਲ ਆਪਾਂ ਸਲਾਈਆਂ ਲਗਾ ਲੈਣੀਆਂ ਨੇ। ਦੇਖੋ, ਇਸ ਤਰੀਕੇ ਨਾਲ ਇਹ ਆਵੇ ਆਪਣੀ ਸਿਲਾਈ ਗੁੰਮ ਹੋ ਗਈ। ਇਸ ਤਰੀਕੇ ਆਹ ਵਾਲੀ ਸਾਈਡ ਆਪਣੇ ਦੋਨੋਂ ਕੰਨੀਆਂ ਨੇ, ਦੋਨੋਂ ਕੰਨੀਆਂ ਨੇ। ਇਸ ਸਾਈਡ ਆਪਾਂ ਗੁੰਮ ਸਿਲਾਈ ਨਹੀਂ ਲਗਾਵਾਂਗੇ, ਇਸ ਸਾਈਡ ਆਪਾਂ ਸਾਹਮਣੇ ਸਿਲਾਈ ਬਾਹਰ ਨੂੰ ਹੀ ਕੱਢ ਕੇ ਲਗਾਵਾਂਗੇ। ਇਹ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ ਕਿ ਕਿਸ ਤਰੀਕੇ ਨਾਲ ਲਾਉਣੀ ਹੈ। ਆ ਵੇਖਿਓ, ਦੋਨੋਂ ਪਾਸੇ ਗੁੰਮ ਹੋ ਗਏ ਨੇ ਇਹ ਵੀ ਤੇ ਦੂਸਰਾ ਸਾਈਡ ਵੀ। ਆ ਦੇਖੋ, ਆ ਦੇਖੋ, ਇਹ ਵੀ ਆਪਣੀਆਂ ਕੰਨੀਆਂ, ਚਾਰੋਂ ਹੀ ਕੰਨੀਆਂ ਹੋ ਗਈਆਂ ਹੁਣ ਆਪਣੀਆਂ। ਇਹ ਚਾਰੋਂ ਹੀ ਕੰਨੀਆਂ ਦਾ ਇਸ ਤਰ੍ਹਾਂ ਸੈੱਟ ਕਰਕੇ ਆਪਾਂ ਸਿੱਧੀ ਸਿਲਾਈ ਲਗਾ ਲਵਾਂਗੇ ਇਸ ਤਰੀਕੇ ਨਾਲ। ਇਹ ਇਸ ਤਰੀਕੇ ਨਾਲ। ਚਾਰੋਂ ਹੀ ਪੱਲਿਆਂ ਨੂੰ ਸੈੱਟ ਕਰਕੇ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ ਇਸ ਤਰੀਕੇ ਨਾਲ ਜੀ। ਹਾਂਜੀ, ਇਹ ਹੋ ਗਿਆ ਹੁਣ ਆਪਣੇ ਆਸਣ ਦੀਆਂ ਗੁੰਮ ਸਲਾਈਆਂ, ਦੋਨੋਂ ਆਸਣਾਂ ਦੀਆਂ ਤੇ ਦੋਨੋਂ ਹੀ ਪੱਲਿਆਂ ਦੀਆਂ, ਪੱਲੇ ਤੇ ਕੁੰਦੇ ਦੀਆਂ ਆ ਹੋ ਗਈਆਂ ਗੁੰਮ ਸਿਲਾਈਆਂ।
ਐਨ ਆਪਾਂ ਇਸ ਤਰੀਕੇ ਦੇ ਨਾਲ ਲਾਈਨਿੰਗ ਨੂੰ ਅਟੈਚ ਕਰ ਲਿਆ ਚਾਰੋਂ ਪਾਸੇ, ਚਾਰੋਂ ਪਾਸੇ। ਤੇ ਹੁਣ ਆਪਾਂ ਇਹਦੇ ਪੱਲਿਆਂ ਨੂੰ 1-1 ਇੰਚ ਦੀ ਕਾਟ ਅੱਗੇ ਪਾ ਕੇ ਫਿਰ ਆਪਾਂ ਇਹਦੀਆਂ ਪਾਵਾਂਗੇ ਚੋਣਾਂ, ਤੇ ਉਹ ਤੁਹਾਨੂੰ ਦਿਖਾਵਾਂਗੇ ਦੂਸਰੀ ਵੀਡੀਓ 'ਚ। ਤੇ ਵੀਡੀਓ ਮੇਰੀ ਪਸੰਦ ਆਈ ਹੋਏ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਵੀਡੀਓ ਨੂੰ ਲਾਈਕ ਮੇਰੀਆਂ ਭੈਣਾਂ ਵੱਧ ਤੋਂ ਵੱਧ ਵੀ, ਜੇ ਤਾਂ ਮੇਰੀ ਵੀਡੀਓ ਤੁਹਾਨੂੰ ਪਸੰਦ ਤੇ ਸਮਝ ਆਉਂਦੀ ਹੈ ਤੇ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ ਜੀ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you ਜੀ, ਬਾਏ ਬਾਏ।